ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵਹਿੜਾਂ ਬਾਈ ਸੂਈਆਂ ਸਵਾਈਆਂ ਨੇ, ਇੱਕ ਬਾਈ ਕੋਲੇ ਕੱਟਾ ਟੌਪ ਬਰੀਡ ਚੰਗੀ ਨਸਲ ਦਾ ਹੈਗਾ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਗੋਰੇ?
ਵਧੀਆ ਵੀਰੇ, ਠੀਕ ਆ, ਤੂੰ ਦੱਸ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਨਾਨਕਸਰ ਗੁਰਦੁਆਰੇ ਕੋਲੇ ਆਪਣਾ ਘਰ ਆ, ਵਧਾਤੇ ਵਾਲੀ ਸੜਕ ਹੀ ਵੱਜਦੀ ਹੈ।
ਓਕੇ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 8728804320 ਹੈ ਜੀ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਗਾਂ ਦੇਖਦੇ, ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੂਈ ਦੀ ਆ, ਬੱਚਾ ਸਪੇਅਰ ਇਹਦਾ।
ਓਕੇ।
ਸਵਾ ਕੁ ਮਹੀਨਾ ਹੋਇਆ ਸੂਈ ਨੂੰ, ਮਾਲਕ ਨੇ ਸਾਨੂੰ ਦੱਸਣ ਦੇ।
ਠੀਕ ਹੈ ਬਾਈ।
ਹਾਂਜੀ, ਠੰਡੀ ਸੀਲ ਫੁੱਲ ਜ਼ਿਆਦੇ ਆ।
ਓਕੇ ਬਾਈ, ਲੈ ਜਿਵੇਂ ਮਰਜ਼ੀ ਆ ਉੱਥੇ ਫਿਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਲੇਵਾ ਲੂਵਾ ਬੜਾ ਚੰਗਾ ਹਨਾ?
ਹਾਂਜੀ। ਇੱਕ ਨੰਬਰ ਬੱਚੀ, ਹਾਂਜੀ। ਹਾਂਜੀ, ਬਹੁਤ ਵਧੀਆ ਲੇਵਾ ਜੀ।
ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਸੀਲ ਫੁੱਲ ਆ।
ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ, ਮਾਰਦਾ ਨੀ ਧਾਰਾ ਕੋਈ ਨਾ, ਆਪਾਂ ਬਣੀ ਤੋੜ ਕੇ ਦਿਖਾ ਦਈਏ।
ਠੀਕ ਹੈ ਬਾਈ, ਹਾਂ ਤੋਰ ਦੇ ਮਣੀ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਕੁਛ ਮਰਜ਼ੀ ਕੇ 52,000 ਦੇ ਦਾਂਗੇ।
52,000 ਦੀ ਮਾਣ ਤਾਨ ਹੋ ਜੂ।
ਕਰ ਦਾਂਗੇ, ਜਾਇਜ਼ ਹੀ ਮੰਗਿਆ ਪੈਸੇ ਦੇ।
ਦੁੱਧ ਕਿੰਨਾ ਗਾ ਗੋਰੇ ਦੇ ਥੱਲੇ?
ਦੁੱਧ 14 ਕਿਲੋ ਰੈਡੀ ਆ ਬਾਈ, ਚਾਹੇ ਅਗਲਾ 12 ਕਿਲੋ ਮੰਨ ਕੇ ਮੰਗਾ ਲੇ।
ਓਕੇ ਬਾਈ, ਠੀਕ ਆ ਬਾਈ।
ਹਾਂ, ਦੁੱਧ ਨੂੰ ਵਧੀਆ, ਥੋੜਾ ਜਿਹਾ ਮਾੜਾ ਜਿਹਾ ਓਪਰਾ ਜਿਹਾ ਕਰੀ ਜਾਂਦੀ ਆ, ਖਾਂਦੀ ਪੀਂਦੀ ਫੁੱਲ ਆ।
ਓਕੇ।
ਉਹ ਰੰਮੀ ਜੀ ਜਿਵੇਂ ਘਰ ਦਾ ਕਰ ਗਈ।
ਠੀਕ ਆ ਬਾਈ। ਜਾਨ ਫੁੱਲ ਆ ਬੈੜ ਚ, ਫੁੱਲ ਪਲੀ ਵੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ ਆ, ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਬਰੀਡ ਫੁੱਲ ਆ ਕਿ ਨਹੀਂ?
ਹਾਂਜੀ, ਇੱਕ ਨੰਬਰ ਆ ਜੀ।
ਬਾਕੀ ਮੁੱਲ ਜਾਇਜ਼ ਆ ਬਾਈ, ਥਣ ਥੁਣ ਬਾਹਲਾ ਚੰਗਾ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਦੀਆਂ, ਮਾਰ ਕੇ ਦਿਖਾ। ਠੰਡੀ ਬਹੁਤ ਆ ਨਾ ਗੋਰੇ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਹਾਂ, ਇੱਕ ਨੰਬਰ ਆ ਵੀਰੇ, ਚੋਣ ਦਾ ਤਾਂ ਕੋਈ ਨਹੀਂ। ਜਾਤ ਵਾਲੀ ਨਾ ਕਿਹੜਾ ਦੋਗਲੀ ਆ।
ਪਸਮਾ ਕਰਕੇ ਥਣ ਦੇ ਕੱਢਿਆ ਕਿ ਨਹੀਂ?
ਆ ਹੁਣ ਕੱਢਿਆ, ਪਹਿਲਾਂ ਤਾਂ ਉਤਰੀ ਨਹੀਂ ਜਦੋਂ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹੂੰ
ਬਾਕੀ ਚੋਣ ਦੇਖਿਓ ਕਰਮ ਵਾਲੀ ਦਾ। ਲੈ
ਥਣਾਂ ਦੀ ਆਪਣੀ ਗਾਰੰਟੀ ਡਾਕਟਰ, ਘੱਟ ਵੱਧ ਦੀ ਚਾਹੇ ਐਂ ਮੰਗਾ ਲਏ ਅਗਲਾ ਜੀ।
ਲੈ ਚਵਾਈ ਚੈੱਕ ਕਰ ਲਓ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਚਵਾਈ ਬਾਹਲੀ ਚੰਗੀ ਆ ਗੋਰੇ।
ਨਹੀਂ, ਚੋਣ ਚੰਗੀ, ਬਾਕੀ ਥਣ ਸਾਈਜ਼ ਬਹੁਤ ਸੋਹਣਾ ਲੱਗਾ ਡਾਕਟਰ
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ।
ਜੀ। ਖੁੱਲਾ ਹੈਗਾ ਚੋਣ, ਕੋਈ ਐ ਨਹੀਂ।
ਕਿੰਨੀਆਂ ਧਾਰਾਂ ਮਾਰੀਆਂ ਦੁੱਧ ਦੇਖੋ ਬਈ, ਕਿਆ ਬਾਤ, ਇੱਕ ਨੰਬਰ ਚੋਣ।
ਬਾਕੀ ਦੁੱਧ ਵਾਜੂ ਡਾਕਟਰ ਇਹ
ਸਹੀ ਆ।
ਜੀ।
ਬਾਕੀ ਫੈਂਟ ਵੀ ਇਹਦੀ ਚੰਗੀ ਹੋਊ ਕਿ ਨਹੀਂ?
ਸੀਲ ਆ, ਬਾਕੀ ਜਿਹੜੀ ਮੇਨ ਕੰਮ ਆ, ਵੱਛੀ ਖੜੀ ਕਰਕੇ ਤਾਂ ਕਰਕੇ ਕੋਈ ਨਹੀਂ ਕੁਛ ਨਹੀਂ ਲੈ ਲੈ।
ਲੈ ਠੰਡੀ ਸੀਲ ਫੁੱਲ, ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਮਾ ਠੰਡੀ ਸੀਲ ਆ। ਤੇ ਮੁੱਲ ਵੀ ਜਾਇਜ਼ ਆ ਕਿ ਨਹੀਂ ਗੋਰੇ?
ਸਹੀ ਕਰਿਆ ਵੀਰੇ ਮੁੱਲ ਯਾਰ, ਗਲਤ ਨਹੀਂ ਕਰਿਆ। 16 15 ਕਿਲੋ ਦੇਈਗੀ ਆਰਾਮ ਨਾਲ, ਜਿੱਦੇ ਗੱਭਣ ਤੋਕੜ ਹੋ ਗਈ ਇੰਨੇ ਦੀ ਫੇਰ ਆ।
ਸਹੀ ਆ, ਖੋਲ ਦਿੰਦੇ ਆ ਬਾਈ।
60 ਦੀ ਵਿਕ ਜੂ, ਪਰ ਘੱਟ ਨਹੀਂ ਵੇਚਦੀ ਗੱਭਣ ਤੋਕੜ ਤਾਂ।
ਸਹੀ ਗੱਲ ਆ। ਲੇਵਾ ਦਿਖਾ ਦੇ ਲੈ ਪਛਾਂ ਤੋਂ ਦੁਬਾਰੇ।
ਬਹੁਤ ਸੋਹਣਾ
ਬਾਕੀ ਕੂਨੀ ਆ ਮੇਰੇ ਦੂਜੇ ਨੰਬਰ ਤੇ ਫੈਂਟ ਫੂੰਟ ਨੂੰ ਚੰਗੀ ਆ ਜੀ।
ਬਾਕੀ ਉਹ ਵੀ ਪਲੀ ਵੀ ਆ, ਜਾਨ ਵਾਲੀ ਵੈੜ ਆ, ਕੋਈ ਲੱਸੀ ਲਾਵੀਂ ਜੀ ਨਹੀਂ ਹੈਗੀ ਹਨਾ। ਮੁੱਲ ਵੀ ਜਾਇਜ਼ ਆ, ਖਿੱਚ ਕੇ।
ਪਸਮਾ ਨੂੰ ਬਹੁਤ ਚੰਗਾ, ਬਾਕੀ ਛੋਟੀ ਨੇ, ਵੱਡੀ ਸਾਈਜ਼ ਹੀ ਆ। ਚਮਕ ਚਮਕ ਫੁੱਲ ਆ, ਖਾਂਦੀ ਪੀਂਦੀ ਫੁੱਲ ਆ।
ਅੱਗੇ 2 ਨੰਬਰ ਤੇ ਨਗੀਨਾ ਵੈੜ, ਕਿਹੜਾ ਸੂਆ ਸੂਈ ਹੈ?
ਇਹ ਰੀਜਨ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਏ ਪਰਸੋਂ ਸੁਬਾਹ ਸੂਈ ਆ ਵੀਰੇ।
ਬੱਚਾ ਕੀ ਦੇਤਾ?
ਵੱਛੀ ਆ ਵੀਰੇ, ਵੱਛੀ ਬਹੁਤ ਚੰਗੀ ਸੀਮਨ ਦੀ ਆ।
ਵੱਛੀ ਬਾਹਲੀ ਚੰਗੀ ਦਿੱਤੀ ਹੈ ਹਨਾ।
ਜੇ ਪੂਛ ਦਿਖਾਈ ਵੱਛੀ ਦੀ, ਜਿਵੇਂ ਲੱਤ ਤੋਂ ਉੱਪਰ ਆ।
ਕਿਹੜੇ ਸੀਮਨ ਦੀ ਆ, ਪਤਾ ਕੁਛ?
ਇਹ ਦੱਸਿਆ ਹੀ ਉਹਨਾਂ ਨੇ ਮੈਨੂੰ, ਮੈਂ ਦੱਸ ਦੂੰ ਪਤਾ ਕਰਕੇ। ਆਪਾਂ WhatsApp ਤੇ ਹੈਲੋ ਕਰਦੇ ਆ ਮੈਸੇਜ ਨੇ ਗਾਂ ਲਈ ਦਾ।
ਫੇਸ ਤੇ ਦੇਖੀ ਕੱਟ ਕੁੱਟ।
ਚੰਗਾ ਟੀਕਾ ਦੱਸ ਦੇ ਵੀਰੇ ਭਰਾ, ਆ ਜਿਵੇਂ ਨੀਲੀ ਰਾਵੀ ਮੈਂਹ ਨਾ ਬੱਚਾ ਨਹੀਂ ਹੁੰਦਾ।
ਸਹੀ ਗੱਲ ਆ ਬਾਈ, ਬੜੀ ਬਿਊਟੀ ਆ ਬੱਚੇ ਤੇ ਹਨਾ।
ਬਾਕੀ ਗੁਲਾਬੀ ਥਣ ਆ, ਪੂਛ ਦੇ ਗਿੱਟੇ ਤੋਂ ਉੱਪਰ ਆ। ਡੈਨਮਾਰਕ ਦਾ ਸੀਮਨ ਦੱਸ ਦੇ ਵੀਰੇ, ਜਾਂ ਚੰਗਾ ਸੀਮਨ ਹੀ ਦੱਸਦੇ ਸੀ।
ਠੀਕ ਆ ਬਾਈ।
ਹਾਂ, ਆਪਾਂ ਵੀ ਮੈਂ ਤੈਨੂੰ ਕਹਿੰਦਾ ਆਪਾਂ ਥੋੜੀ ਪੜ੍ਹਾਈ ਘੱਟ ਕਰੀ, ਆਪਾਂ ਨਾਂ ਜੇ ਘੱਟ ਲੈਣੇ ਹੁੰਦੇ ਆ।
ਠੀਕ ਆ ਬਾਈ।
ਸੀਮਨ ਚੰਗੇ ਦੱਸੇ ਉਹਨਾਂ ਨੇ, ਬਾਕੀ ਜਿਹੜੀ ਬਰੀਡ ਤਾਂ ਬਰੀਡ ਹੀ ਆ ਵੀਰੇ ਯਾਰ।
ਬਰੀਡ ਤਾਂ ਬਰੀਡ ਆ, ਮੂੰਹੋਂ ਬੋਲਦਾ ਬੱਚਾ ਤਾਂ ਬਾਈ ਆਪ। ਵੈੜ ਵੀ ਖੈਰ ਚੰਗੀ ਆ।
ਵੈੜ ਵੀ ਬਹੁਤ ਚੰਗੀ ਕਰਮ ਵਾਲੀ ਯਾਰ, ਲਾਲ ਲੇਵਾ ਲਈ ਫਿਰਦੀ, ਫਿਟਿੰਗ ਵਾਲਾ ਲੇਵਾ ਯਾਰ ਹਨਾ।
ਲਾਲੀ ਜਿਹੜੀ ਦੀਂਦੀ ਆ ਨਾ ਲੇਵੇ ਤੇ, ਕਿਆ ਬਾਤ ਹੈ। ਨਾੜ ਦੇਖ ਲੇਵੇ ਚੋਂ, ਕੱਲੀ ਕੱਲੀ ਐ ਝਲਕਾਂ ਮਾਰਦੀ ਆ। ਥਣ ਦੇਖੋ।
ਬਾਕੀ ਕੂਨੀ ਬਹੁਤ, ਲਾਲ ਗੁਲਾਬੀ ਥਣ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੈ, ਸਫਾਈ ਵਾਲੀ ਆ ਲੇਵੇ ਦੀ।
ਹਾਂਜੀ, ਇੱਕ ਨੰਬਰ ਲੇਵਾ ਵੀਰੇ, ਉਨਾ ਹੀ ਮਗਰ ਉਨਾ ਹੀ ਮੂਹਰੇ।
ਕਿੰਨਾ ਕੁ ਬੋਲਾ ਬੂਲਾ ਹੁਣ ਹੋਊ ਜਾਂ ਦੁੱਧ ਦੇ ਦੂ ਐਸਟੀਮੇਟ ਜੀ?
ਵੀਰੇ ਦੇ ਦੂਗੀ 20 ਤੋਂ ਬਾਹਰ, ਬਾਕੀ ਸੇਵਾ ਤੇ ਡਿਪੈਂਡ ਆ ਦੁੱਧ ਤਾਂ ਹਨਾ। ਜਿੰਨਾ ਮਰਜ਼ੀ ਪਾ ਲੈ ਤਾਂ ਉਨਾ ਹੀ ਕੱਢ ਲੈ ਹਨਾ।
ਸਹੀ ਗੱਲ ਆ ਬਾਈ।
ਇੱਧਰ ਆ ਪੁੱਤ।
ਉਹ ਬਰੀਡ ਕਰਨੀ ਕੋਈ ਘਾਟ ਨਹੀਂ।
ਨਹੀਂ, ਬਰੀਡ ਫੁੱਲ ਆ ਯਾਰ, ਵੱਡੀ ਆ, ਛੋਟੀ ਨਾ ਮੰਨਿਓ ਚੰਗਾ।
ਹਾਂ, ਫੁੱਲ ਕੱਦ, ਪ੍ਰਿੰਟ ਪ੍ਰੁੰਟ ਇੱਕ ਨੰਬਰ ਆ ਕਰਮ ਵਾਲੀ ਦਾ। ਤੋਰਾ ਤੂਰਾ ਵੀ ਇੱਕ ਨੰਬਰ ਆ, ਕਿਆ ਬਾਤ ਆ। ਕੀ ਮੁੱਲ ਕੀ ਆ ਗੋਰੇ ਜਾਇਜ਼?
ਬਾਕੀ ਲੇਵਾ ਲੂਵਾ ਬਹੁਤ ਸੋਹਣਾ ਯਾਰ। ਮੁੱਲ ਬਾਈ ਕਰਨ ਨੂੰ ਜਿੰਨਾ ਮਰਜ਼ੀ ਕਰਾ ਲੈ, 2000 ਛੱਡ ਦਾਂਗੇ 90,000 ਚੋਂ।
ਠੀਕ ਆ ਬਾਈ, 90,000 ਰੁਪਿਆ ਮੁੱਲ ਆ, 2000 ਰੁਪਿਆ ਛੋੜ ਕਰ ਦਿਆਂਗੇ।
88,000 ਦੀ ਵੈੜ ਦੇ ਦਾਂਗੇ।
ਲੇਵਾ ਲੂਵਾ ਬਾਹਲਾ ਫਿੱਟ ਆ ਕਰਮ ਵਾਲੀ।
ਬਾਕੀ ਬਰੀਡ ਬਹੁਤ ਆ, ਬਾਕੀ ਵੱਛੀ ਬਹੁਤ ਚੰਗੀ ਆ, 1.5 ਸਾਲ ਨੂੰ ਸੂ ਪੂਗੀ ਬਾਈ ਮਗਰੀ। ਜੇ ਚੰਗੀ ਸਾਂਭ ਲਈ ਕਿਸੇ ਨੇ ਵੀਰੇ ਹਨਾ।
ਸਹੀ ਗੱਲ ਆ ਬਾਈ।
ਵੱਛੀ ਦੇ ਸਿਰ ਤੇ ਗਾਂ ਵੀਰੇ ਯਾਰ, ਨਾਲ ਗਾਂ ਤਿਆਰ ਹੋ ਜਾਂਦੀ ਆ ਵੈੜ ਹਾਂ।
ਸਹੀ ਗੱਲ ਆ ਬਾਈ।
ਵੱਛਾ ਹੁੰਦਾ ਛੱਡਣਾ ਪੈਂਦਾ, ਇਹ ਐ ਨਾਲ ਹੀ ਤਿਆਰ ਬਣ ਜਾਂਦਾ ਬੱਚਾ ਹਾਂ। ਬਾਕੀ ਕੂਨੀ ਬਹੁਤ ਆ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦਿੰਦਾ ਬਾਈ।
ਨਿਆਣਾ ਪਾ ਚਾਹੇ ਨਾ ਪਾ ਦੋਨਾਂ ਗਾਂਆਂ ਦੇ, ਆਪਾਂ ਨੂੰ ਐ ਹੁੰਦੇ ਚੱਲ ਨਿਆਣਾ ਜ਼ਰੂਰੀ ਗਾਂ ਦਾ ਹਨਾ।
ਸਹੀ ਗੱਲ ਆ ਬਾਈ। ਜਿਵੇਂ ਮਰਜ਼ੀ ਲੈ ਨਿਆਣਾ ਪਾ ਲੈ ਕਿ ਨਹੀਂ।
ਹਾਂਜੀ, ਇੱਕ ਨੰਬਰ ਹੈ। ਬਾਕੀ ਆਪਾਂ ਸੂਈ ਸਵਾਈ ਲਈ ਸੀ ਡਾਕਟਰ ਇਹ।
ਓਕੇ।
ਆਪਣੇ ਕੋਲੇ ਸੁਬਾਹ ਹੀ ਆਈ ਅੱਜ, ਅੱਜ ਆਪਾਂ ਵੀਡੀਓ ਪਾ ਦੀ ਇਹਨਾਂ ਦੀ।
ਠੀਕ ਹੈ ਜੀ।
ਉਹ ਕੱਲ ਆਈ ਸੀ।
ਓਕੇ। ਪ੍ਰਿੰਟ ਪ੍ਰੁੰਟ ਬਾਹਲਾ ਚੰਗਾ ਵੈੜ ਦਾ ਕਿ ਨਹੀਂ?
ਹਾਂ, ਨਹੀਂ ਵੈੜ ਸਾਫ ਬਹੁਤ ਆ ਯਾਰ।
ਬਾਕੀ ਚਵਾਈ ਚੈੱਕ ਕਰਿਓ ਲੈ।
ਬਾਕੀ ਕੱਦ ਵਾਲੀ ਯਾਰ।
ਹਾਂ, ਦੇਖੀ ਥਣ ਲੱਗਿਆ ਲੱਗਾ।
ਦੇਖ ਹੁਣ ਉਤਰੀ ਦੇਖ ਕਿਵੇਂ ਹਨਾ।
ਕਿਆ ਬਾਤ।
ਪੀੜੀ ਦੇ ਬਾਵੇ ਇਹਨੂੰ ਕਹਿੰਦੇ ਆ।
ਸਹੀ ਆ। ਬਾਕੀ ਗੁਲਾਬੀ ਗੁਲਾਬੀ ਥਣ ਆ। ਬਾਕੀ ਚੋਣ ਤੁਹਾਡੇ ਸਾਹਮਣੇ ਆ ਜਾਣਾ, ਚਵਾਈ ਵੀ ਇੱਕ ਨੰਬਰ ਹੋ ਕਰਮ ਵਾਲੀ ਦੀ।
ਚੋਣ ਖੁੱਲਾ ਬਹੁਤ ਲੱਗਿਆ ਡਾਕਟਰ।
ਬਾਕੀ ਮੁੱਲ ਵੀ ਪੂਰੇ ਜਾਇਜ਼ ਆ ਹਨਾ।
ਨਹੀਂ, ਸਹੀ ਕਰਿਆ ਮੁੱਲ ਯਾਰ, ਆਪਾਂ ਮੰਨ ਕੇ ਚੱਲ ਬੱਚਾ ਵੀ ਨਾਲ ਚੰਗਾ ਹਨਾ, ਆਪ ਵੀ ਖੁਦ ਚੰਗੀ, ਦੁੱਧ ਵੀ ਚੰਗਾ ਪਾਊ, ਸਾਰਾ ਕੁਝ ਕਰੂਗੀ।
ਸਹੀ ਗੱਲ ਆ।
4-5 ਸਾਲ ਜਿਵੇਂ ਮਰਜ਼ੀ ਕਰਮ ਵਾਲੀ ਨੂੰ ਵਾਲੇ ਨਾਲ ਚੋਈ ਚੱਲੇ ਹਨਾ। ਬੱਚਾ ਵੀ ਚੰਗਾ ਪਾਉਂਦੀ, ਮੇਨ ਕੰਮ ਇਹ ਆ।
ਸਹੀ ਗੱਲ ਆ ਬਾਈ।
ਜਿਹੋ ਜਿਹਾ ਮਰਜ਼ੀ ਸੀਮਨ ਭਰਾ ਦੇ, ਉਹੋ ਜਿਹਾ ਬੱਚਾ ਕੱਢ ਮਾਰਦੀ ਆ। ਪਹਿਲਾਂ ਵੀ ਵੱਛੀ ਸੀ ਪਰ ਵੀ ਇਹਦੀ।
ਠੀਕ ਆ।
ਹੁਣ ਦੂਜਾ ਸੂਆ ਸੂਈ, ਪਲੂਣ ਪਹਿਲੇ ਵੀ ਵੱਛੀ ਸੀ। ਦੇਖ।
ਚਵਾਈ ਬੜੀ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਚਵਾਈ ਇੱਕ ਨੰਬਰ।
ਆਪੇ ਆਉਂਦਾ ਦੁੱਧ ਚ ਨੱਪ ਚ ਨੱਪ। ਦੋਨੇ ਪਾਸੇ ਬਹਿ ਕੇ ਚੋਈ ਚੱਲ ਡਾਕਟਰ ਨੇ ਚਾਹੇ। ਬਾਕੀ ਥਣ ਹੱਥੀਂ ਵੀ ਮਸ਼ੀਨ ਵਾਲਾ ਵੀ ਹੈਗਾ।
ਸਹੀ ਗੱਲ ਆ ਬਾਈ।
ਮੈਂ ਤਾਂ ਜਿਹਨੇ ਹੱਥੀਂ ਲੈਣੀ ਉਹਨੂੰ ਬਾਹਲੀ ਫਾਇਦਾ।
ਲੈ ਜਿਵੇਂ ਮਰਜ਼ੀ ਧਾਰਾਂ, ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ ਦੇਖੋ ਬਾਈ। ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ,
ਬਾਕੀ ਕੂਨੀ ਫੁੱਲ ਆ ਜਿੰਨੀ ਵੀ ਕਹਦੇ, ਜਿੱਧਰ ਦੀ ਮਰਜ਼ੀ ਬੈਠਾ ਰਹਿ ਚਾਹੇ।
ਲੇਵਾ ਲੂਵਾ ਫਿੱਟ ਫਿੱਟ ਪਿਆ ਕਿ ਨਹੀਂ?
ਇਹ ਤਾਂ ਨਿਆਣਾ ਤਾਂ ਆਪਾਂ ਊਂ ਕੁਦਰਤੀ ਡਾਤਾ ਕਹਿੰਦੇ ਹਨਾ। ਨਹੀਂ ਲੋੜ ਨਹੀਂ ਦਿੱਤਾ ਯਾਰ।
ਠੀਕ ਆ ਬਾਈ।
ਵਿੱਚ ਬੰਦੇ ਕਹਿੰਦੇ ਨੇ ਨਿਆਣਾ ਪਾ ਕੇ ਦਿਖਾ ਦਿਓ ਯਾਰ ਹਨਾ।
ਸਹੀ ਗੱਲ ਆ ਬਾਈ। ਲੈ ਦਿਖਾ ਦੇ ਲੇਵਾ ਮਾੜਾ ਜਿਹਾ। ਲੈ। ਪੂਰਾ ਲਾਲੀ ਵਾਲਾ ਲੇਵਾ ਕਿ ਨਹੀਂ?
ਇਹਨੂੰ ਕਹਿੰਦੇ ਅਸਲ ਵਹਿੜ ਆ ਯਾਰ। ਲੈ, ਚਾਹੇ ਇੱਧਰ ਦੀ ਮਾਰੀ ਚੱਲਦਾ ਯਾਰ।
ਠੰਡੀ ਸੀਲ ਫੁੱਲ ਆ। ਓਕੇ ਆ ਬਾਈ।
ਇੱਕ ਨੰਬਰ ਆ ਯਾਰ।
ਅੱਗੇ ਆ ਗਿਆ ਕੱਟਾ। ਕਿੰਨੀ ਉਮਰ ਹੈ ਇਹਦੀ?
ਕੱਟਾ ਬਾਈ 2.5 ਸਾਲ ਦਾ ਹੋ ਗਿਆ, ਦੋ ਦੰਦ ਹੋ ਗਿਆ ਇਹ।
2.5 ਸਾਲ। ਕਿਹੜੇ ਟੀਕੇ ਦਾ ਪਤਾ ਕੁਛ?
ਇਹ ਸਮਰਾਟ ਬੁੱਲ ਦਾ ਵੀਰੇ, ਇਹਦੀ ਮਾਂ ਦਾ 19 ਕਿਲੋ ਦਾ ਰਿਕਾਰਡ ਤੇ ਨਾਲ ਹੀ ਖੜਾ ਆਪਣੇ ਪਿੰਡ।
ਓਕੇ ਬਾਈ।
ਬਹੁਤ ਚੰਗੀ ਮੈਂਹ ਦਾ ਬੱਚਾ ਯਾਰ, ਆਪ ਵੀ ਬਾਕੀ ਬੰਦਾ ਸੀਮਨ ਜਮਾ ਉੱਥੋਂ ਲੈ ਕੇ ਆਇਆ ਜਾ ਕੇ ਖੁਦ।
ਠੀਕ ਹੈ ਵੀਰੇ।
ਦੋ ਸੀਮਨ ਲਿਆ ਦੱਸਦਾ ਸੀ, ਇੱਕ ਕੱਟਾ ਆ ਗਿਆ ਸੀ, ਇੱਕ ਕੱਟੀ ਆ ਗਈ।
ਖੋਲੀਂ ਮਾੜਾ ਤੋਰੀਂ ਵੀਰੇ। ਸਿੰਗ ਸੁੰਗ ਬੜਾ ਚੰਗਾ।
ਹਾਂ। ਮੱਝ ਲਾਤੀ ਸੀ ਇੱਕ ਇਹਨੇ ਪਹਿਲਾਂ।
ਹੈਂ?
ਇੱਕ ਝੋਟੀ ਇਹਨੇ ਲਾਤੀ ਸੀ ਪਹਿਲਾਂ।
ਓਕੇ।
ਉਹ ਗੱਭਣ।
ਠੀਕ ਹੈ। ਫੇਸ ਦੇਖੋ, ਸਿੰਗ ਸੁੰਗ ਬੜਾ ਚੰਗਾ, ਬਹੁਤ ਚੰਗਾ ਕੱਟਾ ਬਾਈ, ਚੰਗੇ ਸੀਮਨ ਦਾ। ਮਾਂ ਦਾ ਰਿਕਾਰਡ ਵੀ ਬਾਈ ਨੇ ਇਹਦਾ ਬਹੁਤ
ਬਹੁਤ ਚੰਗਾ ਬਾਈ, ਆਪਾਂ ਦੇ ਦਾਂਗੇ ਡਾਟਾ ਯਾਰ, ਜਿਹਨੇ ਘਰੇ ਪਾਲਣਾ ਆਪਾਂ ਸਾਰੇ A to Z record ਦੇ ਜਿਹੜਾ ਸਾਰਾ ਜੈਡ ਬਲੈਕ ਦੇ।
ਪੁੜਾ ਪੁੜਾ ਬਹੁਤ ਚੰਗਾ ਹਨਾ।
ਬਹੁਤ ਚੰਗਾ, ਅਸਲ ਝੋਟਾ ਹੈ ਯਾਰ। ਇਹ ਨਾ ਮਾੜਾ ਜਿਹਾ ਇੱਕ ਦਿਨ ਦੋ ਦਿਨ ਉੱਪਰ ਆ ਕਰ ਜਾਣਾ ਕਿਸਾਨ ਕੋਈ ਵੀ ਯਾਰ।
ਠੀਕ ਆ।
ਬਾਕੀ ਹੁਣ ਲੱਗ ਗਿਆ ਫੁੱਲ ਖਾਣ ਪੀਣ।
ਕੀ ਮੁੱਲ ਆ ਜਾਇਜ਼?
ਇਹ 63,000 ਕੱਟਾ ਦੇ ਦਾਂਗੇ ਆਪਾਂ ਡਾਕਟਰ।
ਮਾਣ ਤਾਣ ਵਿੱਚੋਂ?
ਕਰ ਦਾਂਗੇ ਯਾਰ।
ਓਕੇ ਬਾਈ, 63,000 ਦਾ ਕੱਟਾ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕੋਈ ਚੱਕਰ ਨਹੀਂ,
ਟੈਸਟੀਕਲ ਦਿਖਾ ਦੇ ਮੈਂ ਪਿੱਛੇ ਮਾਰੇ ਪਏ ਨਾ।
ਜਮਾ ਓਕੇ ਆ ਬਾਈ, ਬਹੁਤ ਚੰਗਾ।
ਬਾਕੀ ਮਗਰ ਨੂੰ ਆ ਜਿੰਨੇ ਵੀ ਹੈਗੇ ਆ। ਮਾਂ ਦਾ ਲਿਆ ਬਾਈ ਬਹੁਤ ਮਗਰ ਸੀ ਯਾਰ।
ਸਹੀ ਆ ਬਾਈ। ਧੰਨਵਾਦ ਬਾਈ।